ਅੰਮ੍ਰਿਤਸਰ ਹਵਾਈ ਅੱਡੇ ਤੋਂ ਯਾਤਰਾ ਕਰਨ ਵਾਲਿਆਂ ਲਈ ਚੰਗੀ ਖਬਰ ਹੈ। ਇੰਟਰਨੈਸ਼ਨਲ ਟਰੈਵਲਰਸ, ਅੰਮ੍ਰਿਤਸਰ ਵੀ ਹੁਣ Fast Track Immigration Trusted Travel Program ਉਹ ਸ਼ੁਰੂ ਹੋ ਗਿਆ ਹੈ। ਉਹਦੇ ਤਹਿਤ ਤੁਸੀਂ ਈ ਗੇਟਸ ਤੇ ਜਾ ਕੇ ਆਪਣੀ ਇਮੀਗ੍ਰੇਸ਼ਨ ਖੁਦ ਕਰ ਸਕਦੇ ਹੋ, ਅਰਾਈਵਲ ਤੇ ਡਿਪਾਰਚਰ ਲਈ ਵੀ। ਇਹ ਜਿਹੜਾ ਸੁਵਿਧਾ ਹੈ, ਇਹ ਇੰਡੀਅਨ ਪਾਸਪੋਰਟ ਹੋਲਡਰ ਤੇ ਨਾਲ ਹੀ OCI card holders ਲਈ ਵੀ ਉਪਲਬਧ ਹੈ। ਇਸ ਲਈ ਤੁਹਾਨੂੰ ਮਿਨਿਸਟਰੀ ਆਫ ਹੋਮ ਅਫੇਅਰਸ ਤੇ ਪਹਿਲਾਂ ਰਜਿਸਟਰ ਕਰਨਾ ਪਏਗਾ, ਫਾਰਮ ਫਿਲ ਕਰਨਾ ਪਏਗਾ। ਉਸ ਤੋਂ ਬਾਅਦ ਤੁਸੀਂ ਜਿਹੜਾ ਤੁਹਾਡਾ ਬਾਇਓਮੈਟ੍ਰਿਕਸ ਅਪਰੂਵਲ ਤੋਂ ਬਾਅਦ ਬਿਊਰੋ ਆਫ ਇਮੀਗ੍ਰੇਸ਼ਨ ਤੋਂ, ਉਸ ਤੋਂ ਬਾਅਦ ਤੁਹਾਨੂੰ ਬਾਇਓਮੈਟ੍ਰਿਕਸ ਕਰਵਾਉਣਾ ਪਏਗਾ ਜਿਹੜੇ ਵੀ ਡੈਜ਼ਿਗਨੇਟਿਡ ਸੈਂਟਰਸ ਨੇ, ਤੇ ਨਾਲ ਹੀ ਤੁਹਾਡਾ ਉਹ ਫਿੰਗਰਪ੍ਰਿੰਟ ਸਕੈਨ ਕਰਨਗੇ ਤੇ ਨਾਲ ਹੀ ਫੋਟੋਗ੍ਰਾਫਿਕ ਸਕੈਨ ਵੀ। ਤੇ ਉਸ ਤੋਂ ਬਾਅਦ ਜੇ ਤੁਸੀਂ ਅਪਰੂਵ ਹੋ ਜਾਂਦੇ ਹੋ ਤੇ ਭਾਵੇਂ ਤੁਸੀਂ ਵਿਦੇਸ਼ ਤੋਂ ਵੀ ਆ ਰਹੇ ਹੋ, ਤੁਸੀਂ ਆਪਣਾ ਬਾਇਓਮੈਟ੍ਰਿਕ ਸਕੈਨ ਕਰਕੇ ਜਿਹੜਾ ਵੀ ਜਿੱਥੇ ਈ ਗੇਟਸ ਹੋਣਗੇ, ਉੱਥੇ ਤੁਸੀਂ ਜਾ ਸਕੋਗੇ। ਇਸੇ ਤਰ੍ਹਾਂ ਤੁਸੀਂ ਜਦੋਂ ਡਿਪਾਰਚਰ ਵੀ ਕਰਨਾ ਹੈ ਤੇ ਬਿਨਾਂ ਇਮੀਗ੍ਰੇਸ਼ਨ ਆਫੀਸਰਸ ਕੋਲ ਗਏ ਤੁਸੀਂ ਇਹਨਾਂ ਈ ਗੇਟਸ ਤੋਂ ਆਪਣੀ ਇਮੀਗ੍ਰੇਸ਼ਨ ਕਰ ਸਕਦੇ ਹੋ। ਅੰਮ੍ਰਿਤਸਰ ਵੱਖ-ਵੱਖ ਮੁਲਕਾਂ ਲਈ ਇੰਟਰਨੈਸ਼ਨਲ ਫਲਾਈਟਸ ਹਨ: ਦੁਬਈ, ਦੋਹਾ, ਸ਼ਾਰਜਾ, ਮਿਲਾਨ, ਬਰਮਿੰਘਮ, ਲੰਡਨ ਗੈਟਵਿਕ ਤੇ ਨਾਲ ਹੀ ਸਿੰਗਾਪੁਰ, ਕੁਆਲਾਲੰਪੁਰ ਤੇ ਬੈਂਕਾਕ। ਸੋ ਕਿਤੇ ਵੀ ਤੁਸੀਂ ਇੰਟਰਨੈਸ਼ਨਲ ਫਲਾਈਟ ਫੜਨੀ ਹੋਵੇ, ਤੁਸੀਂ ਹੁਣ ਸਿੱਧਾ ਹੀ ਈ ਗੇਟਸ ਤੇ ਫਿਰ ਜਾ ਸਕੋਗੇ। ਅਮਰੀਕਾ ਤੇ ਹੋਰਨਾਂ ਮੁਲਕਾਂ 'ਚ ਵੀ ਇਹ ਸੁਵਿਧਾ ਉਪਲਬਧ ਹੈ ਉਹਨਾਂ ਦੇ ਸਿਟੀਜ਼ਨਸ ਲਈ ਜਾਂ ਗ੍ਰੀਨ ਕਾਰਡ ਲਈ ਅਮਰੀਕਾ ਵਿੱਚ ਵੀ, ਜਿੱਥੇ ਕਿ ਉਸ ਨੂੰ ਗਲੋਬਲ ਐਂਟਰੀ ਕਹਿੰਦੇ ਹਨ। ਪਰ ਹੁਣ 13 ਏਅਰਪੋਰਟਸ ਤੇ ਭਾਰਤ ਦੇ ਇਹ ਸਰਵਿਸ ਅਵੇਲੇਬਲ ਹੈ ਤੇ ਇਹਦੇ ਵਿੱਚ ਹੁਣ ਅੰਮ੍ਰਿਤਸਰ ਹਵਾਈ ਅੱਡਾ ਵੀ ਸ਼ਾਮਲ ਹੋ ਗਿਆ ਹੈ। ਸੋ ਪੰਜਾਬੀਆਂ ਲਈ ਚੰਗੀ ਖਬਰ ਹੈ, ਜੇ ਤੁਸੀਂ ਇੰਡੀਅਨ ਪਾਸਪੋਰਟ ਤੁਹਾਡੇ ਕੋਲ ਹੈਗਾ ਹੈ, ਭਾਵੇਂ ਗ੍ਰੀਨ ਕਾਰਡ ਵੀ ਹੋਵੇ ਪਰ ਇੰਡੀਅਨ ਪਾਸਪੋਰਟ ਹੈ, ਤੇ ਜਾਂ ਫਿਰ ਜੇ ਤੁਹਾਡੇ ਕੋਲ ਵਿਦੇਸ਼ ਦਾ ਪਾਸਪੋਰਟ ਹੈ ਪਰ ਤੁਹਾਡੇ ਕੋਲ OCI card ਵੀ ਹੈ, ਫਿਰ ਵੀ ਤੁਸੀਂ ਇਹ ਜਿਹੜਾ ਪ੍ਰੋਗਰਾਮ ਹੈ, ਫੈਸਿਲਿਟੀ ਅਵੇਲ ਕਰ ਸਕਦੇ ਹੋ। ਤੁਸੀਂ ਆਪਣਾ ਫਿਲ ਕਰਕੇ ਮਿਨਿਸਟਰੀ ਆਫ ਹੋਮ ਅਫੇਅਰਸ the website ਤੇ, ਉਸ ਤੋਂ ਬਾਅਦ ਬਾਇਓਮੈਟ੍ਰਿਕਸ ਤੇ ਹੋਰਨਾਂ ਫਾਰਮੈਲਿਟੀਜ਼ ਪੂਰੀਆਂ ਕਰਕੇ, ਇਹ ਸੁਵਿਧਾ ਫ੍ਰੀ ਹੈ। ਸੋ ਤੁਸੀਂ ਵੀ ਹੁਣ ਅੰਮ੍ਰਿਤਸਰ, ਪਹਿਲਾਂ ਦਿੱਲੀ ਏਅਰਪੋਰਟ ਅਵੇਲੇਬਲ ਸੀ ਜੇਕਰ ਤੁਸੀਂ ਉੱਥੇ ਇਸ ਵਿੱਚ ਰਜਿਸਟਰ ਕੀਤਾ ਹੈ, ਪਰ ਹੁਣ ਇਹ ਸੁਵਿਧਾ ਅੰਮ੍ਰਿਤਸਰ ਵੀ ਅਵੇਲੇਬਲ ਹੈ। ਵੱਖ-ਵੱਖ ਈ ਗੇਟਸ ਜਿਹੜੇ ਹੋਣਗੇ, ਵੱਖ-ਵੱਖ ਮੁਲਕਾਂ ਵਿੱਚ ਵੀ ਅਸੀਂ ਦੇਖਦੇ ਰਹਿੰਦੇ ਹਾਂ ਇਹ ਇਮੀਗ੍ਰੇਸ਼ਨ ਫਾਸਟ ਟਰੈਕ ਹੁੰਦੀ ਹੈ, ਪਰ ਹੁਣ ਅੰਮ੍ਰਿਤਸਰ ਹਵਾਈ ਅੱਡਾ ਵੀ ਇਸ ਵਿੱਚ ਸ਼ਾਮਲ ਹੋ ਗਿਆ ਹੈ। ਚੰਗੀ ਖਬਰ ਹੈ ਇੰਟਰਨੈਸ਼ਨਲ ਟਰੈਵਲਰਸ ਲਈ, ਭਾਵੇਂ ਉਹ ਪੰਜਾਬ ਤੋਂ, ਭਾਰਤ ਤੋਂ ਅੰਮ੍ਰਿਤਸਰ ਹਵਾਈ ਅੱਡੇ ਰਾਹੀਂ ਬਾਹਰ ਜਾਣਾ ਹੈ ਜਾਂ ਵਿਦੇਸ਼ ਤੋਂ ਅਸੀਂ ਆ ਰਹੇ ਹਾਂ, ਵਿਦੇਸ਼ੀ ਸਿਟੀਜ਼ਨਸ ਜੇਕਰ ਉਹ OCI holders ਨੇ, ਉਹਨਾਂ ਲਈ ਅਵੇਲੇਬਲ ਹੈ। ਹਾਲੇ ਫੋਰਨ ਨੈਸ਼ਨਲਸ ਲਈ ਇਹ ਫੈਸਿਲਿਟੀ ਅਵੇਲੇਬਲ ਨਹੀਂ ਹੈ, ਪਰ ਜੇਕਰ ਤੁਹਾਡੇ ਕੋਲ OCI ਹੈ ਤੇ ਤੁਸੀਂ ਇਸ ਫੈਸਿਲਿਟੀ ਦਾ ਯੂਜ਼ ਕਰ ਸਕਦੇ ਹੋ। ਤਕਰੀਬਨ 1 ਘੰਟੇ ਦਾ ਟਾਈਮ ਤੁਹਾਡਾ ਬਚੇਗਾ। ਚੰਗੀ ਖਬਰ ਹੈ, ਜ਼ਰੂਰ ਇਸ ਨੂੰ ਅਵੇਲ ਕਰੋ।